ਅੱਜ ਇੱਥੇ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਬਠਿੰਡੇ, ਕੀ ਕੀ ਮਸਲਾ ਸੀਗਾ ਅੱਜ ਦਾ?
ਮਸਲਾ ਪੱਤਰਕਾਰਾਂ ਤੇ ਜਿਹੜੇ ਲਗਾਤਾਰ ਹਮਲੇ ਹੋ ਰਹੇ ਆ, ਪਰਚੇ ਦਰਜ ਹੋ ਰਹੇ ਆ, ਚੈਨਲ ਬੰਦ ਹੋ ਰਹੇ ਆ, ਪੱਤਰਕਾਰਾਂ ਦੇ ਪੇਜਾਂ ਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ, ਉਹਨਾਂ ਸਾਰਿਆਂ ਨੂੰ ਲੈ ਕੇ ਆਵਾਜ਼ਬੰਦੀ ਖਿਲਾਫ ਅੱਜ ਦਾ ਇਹ ਅੰਦੋਲਨ ਸੀ, ਜਿਹਦੇ 'ਚ ਸਫਲਤਾਪੂਰਵਕ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਇਕੱਠ ਹੋਇਆ ਤੇ ਬਠਿੰਡਾ ਜਾਮ ਕਰਤਾ ਲੋਕਾਂ ਨੇ, ਸੰਘਰਸ਼ੀ ਲੋਕਾਂ ਨੇ, ਤੇ ਸਰਕਾਰ ਨੂੰ ਇਹ ਦੱਸ ਦਿੱਤਾ ਕਿ ਲੋਕਾਂ ਦੀ ਆਵਾਜ਼ ਕਦੇ ਵੀ ਦਬਾਇਆ ਦਬ ਨਹੀਂ ਸਕਦੀ। ਲੋਕ ਆਪਦੇ ਪੱਤਰਕਾਰਾਂ ਨਾਲ ਡਟ ਕੇ ਖੜਦੇ ਆ ਤੇ ਸਰਕਾਰ ਦੀਆਂ ਲੋਕ ਚੀਕਾਂ ਵੀ ਪਵਾ ਦਿੰਦੇ ਆ।
ਅਸੀਂ ਪੱਤਰਕਾਰਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਵੱਧ ਚੜ੍ਹ ਕੇ ਦੋ ਬੱਸਾਂ ਲੈ ਕੇ ਪਿੰਡੋਂ ਆਏ ਹਾਂ। ਬਹੁਤ ਵੱਧ ਤੋਂ ਵੱਧ ਔਰਤਾਂ ਆਈਆਂ, ਵੱਧ ਤੋਂ ਵੱਧ ਵੀਰ ਆਏ ਨੇ। ਅਸੀਂ ਡਟ ਕੇ ਹਮਾਇਤ 'ਚ ਅੱਜ ਆਏ ਹਾਂ। ਅੱਗੇ ਵਾਸਤੇ ਜਿਹੜੀ ਸਾਨੂੰ ਕਾਲ ਆਊਗੀ, ਅਸੀਂ ਅੱਗੇ ਜਾ ਕੇ ਵੀ ਪੂਰੀ ਹਮਾਇਤ ਤੇ ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਅੱਜ ਬਹੁਤ ਵਧੀਆ ਇਕੱਠ ਹੋਇਆ ਪੱਤਰਕਾਰਾਂ ਦੀ ਹਮਾਇਤ ਦੇ। ਸਾਰੇ ਵੀਰਾਂ ਨੇ ਰਲ ਮਿਲ ਕੇ ਸਾਰੀ, ਜਿਵੇਂ ਸੰਯੁਕਤ ਮੋਰਚੇ ਦਾ ਸੱਦਾ ਸੀ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭੈਣ ਭਰਾਵਾਂ ਨੇ ਫੁੱਲ ਚੜਾਏ ਆ। ਬਹੁਤ ਜ਼ਿਆਦਾ ਇਕੱਠ ਹੋਇਆ। ਇਕੱਠ ਜਿੰਨਾ ਮਿਥਿਆ ਸੀ ਉਦੋਂ ਜ਼ਿਆਦਾ ਹੋਇਆ।
ਅੱਜ ਇੱਥੇ ਬਠਿੰਡਾ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ, ਧਰਨਾ ਦਿੱਤਾ ਸੀਗਾ, ਅਹ ਰੋਸ ਮੁਜ਼ਾਹਰਾ ਕੀਤਾ, ਕੀ ਕਾਰਨ ਹੈ ਇਹਦਾ?
ਇਹ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਜਿਹੜੀ ਪੰਜਾਬ ਸਰਕਾਰ ਕਹਿੰਦੀ ਹੁੰਦੀ ਸੀ ਵੀ ਸਾਨੂੰ ਸਵਾਲ ਕਰਿਆ ਕਰੋ ਤੁਸੀਂ ਸੱਥਾਂ ਦੇ ਵਿੱਚ ਜਦੋਂ ਵੀ ਸਿਆਸੀ ਲੀਡਰ ਆਉਂਦੇ ਆ, ਉਹਨਾਂ ਦੀ ਦਿੱਤੀ ਹੋਈ ਗੁੜਤੀ ਦੇ ਮੁਤਾਬਕ ਕਹਿਣਾ ਹੋਵੇ ਤਾਂ ਕੁਝ ਪੱਤਰਕਾਰਾਂ ਨੇ ਮੁੱਖ ਮੰਤਰੀ ਨੂੰ ਸਵਾਲ ਕਰੇ ਵੀ ਮੁੱਖ ਮੰਤਰੀ ਦਾ ਹੈਲੀਕਾਪਟਰ ਭਾਈ ਮੁੱਖ ਮੰਤਰੀ ਸਾਹਿਬ ਤਾਂ ਬਾਹਰ ਹੈ, ਕੌਣ ਉਡਾਈ ਫਿਰਦਾ? ਇੰਨੇ ਜਣੀ ਸਵਾਲ ਪੁੱਛਣ ਤੇ ਹੀ ਪੱਤਰਕਾਰਾਂ ਤੇ ਪਰਚੇ ਕਰਤੇ ਦਸ ਜਣਿਆਂ ਤੇ, ਮਨਿੰਦਰ ਸਿੱਧੂ, ਮਿੰਟੂ ਗੁਰੂਸਰੀਆ, ਇਸੇ ਤਰ੍ਹਾਂ ਦਸ ਲੋਕ ਹੋਰ ਨੇ, ਮਾਨਕ ਗੋਇਲ ਹੈ ਜਿਵੇਂ, ਉਹ ਆਰਟੀਆਈ ਐਕਟ ਕਾਰਕੁਨ ਹੈ। ਇਹਦੇ ਤੇ ਜਣੀ ਇਹ ਉਸ ਪਰਚੇ ਰੱਦ ਕਰਾਉਣ ਖਾਤਰ ਤਾਂ ਉਦੋਂ ਬਾਅਦ ਉਹਨਾਂ ਦੇ ਚੈਨਲ ਵੀ ਬੰਦ ਕਰਤੇ।
ਅੱਜ ਬਠਿੰਡਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ, ਪੱਤਰਕਾਰਾਂ ਦੇ ਹੱਕ 'ਚ ਕਿਸਾਨ ਯੂਨੀਅਨਾਂ ਵੀ ਆਈਆਂ, ਵੀ ਕੀ ਮਸਲਾ ਸੀ ਜੀ?
ਇਸ ਪ੍ਰੋਟੈਸਟ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਕਿਸਾਨ ਜਥੇਬੰਦੀਆਂ ਨੇ ਪੱਤਰਕਾਰਾਂ ਦੀ ਹਮਾਇਤ ਕੀਤੀ ਆ। ਜਿਹੜਾ ਇੱਕ ਪਰਚਾ ਦਰਜ ਕੀਤਾ ਗਿਆ ਦਸ ਪੱਤਰਕਾਰਾਂ ਵਿਰੁੱਧ, ਉਹਦਾ ਮਾਮਲਾ ਉਠਾਇਆ ਗਿਆ ਇਸ ਪ੍ਰੋਟੈਸਟ ਦੇ ਵਿੱਚ।
ਅੱਜ ਕੀ ਕੀ- ਕਿਵੇਂ ਰਿਹਾ ਮਤਲਬ ਬਠਿੰਡੇ?
ਬਹੁਤ ਅੱਛਾ ਰਿਹਾ ਜੀ, ਬਹੁਤ ਜ਼ੋ- ਜਿਹਨੂੰ ਕਹਿੰਦੇ ਆ ਜ਼ੋਰਦਾਰ ਪ੍ਰਦਰਸ਼ਨ ਸੀ ਔਰ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ।